ਜੇਕਰ ਆਪਾਂ ਚਪੜਾਸੀ ਦੀ ਨੌਕਰੀ ਵਾਸਤੇ ਦੋ ਲੱਖ ਫਾਰਮ ਭਰ ਸਕਦੇ ਹਾਂ, ਫਿਰ ਆਪਾਂ MLA MP ਦੀ ਪੋਸਟ ਵਾਸਤੇ ਦੋ ਲੱਖ ਫਾਰਮ ਕਿਉਂ ਨਹੀਂ ਭਰ ਸਕਦੇ? ਆਪਣੇ ਪਿੰਡ ਦੇ ਵਿੱਚ ਕਿੰਨੇ ਨੌਜਵਾਨ ਨੇ ਸੂਝਵਾਨ, ਪੜ੍ਹੇ ਲਿਖੇ ਗੁਰੂ, ਉਹ ਸਿਲੈਕਸ਼ਨ ਵਾਸਤੇ ਤਾਂ ਆਪਾਂ ਨੂੰ ਕੋਈ ਪੜ੍ਹਾਈ ਦੀ ਵੀ ਲੋੜ ਨਹੀਂ। ਭਲਾਂ ਦੀ ਤੁਸੀਂ ਕਤਲ ਕੀਤੇ ਹੋਣ, ਤੁਸੀਂ ਭਲਾਂ ਦੀ ਕੋਈ ਵੀ ਕੇਸ ਤੁਹਾਡੇ ਤੇ ਚੱਲਦਾ ਹੋਵੇ, ਤੁਸੀਂ ਤਾਂ ਵੀ ਅਪਲਾਈ ਕਰ ਸਕਦੇ। ਤੁਸੀਂ ਚੁੱਪ ਕਰਕੇ ਆਉਣ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚੋਂ ਪੜ੍ਹੇ ਲਿਖੇ ਨੌਜਵਾਨ ਸੂਝਵਾਨ ਬੰਦੇ, ਮੈਨੂੰ ਲੱਗਦਾ ਵੀਹ ਤੋਂ ਤੀਹ ਮੁੰਡੇ ਤੁਹਾਨੂੰ ਮਿਲ ਜਾਣਗੇ, ਸਾਰੇ MLA ਦਾ ਇਲੈਕਸ਼ਨ ਭਰੋ। ਮੁਕਤਸਰ ਦੇ ਵਿੱਚ ਘੱਟੋ ਘੱਟ ਪੰਜਾਹ ਹਜ਼ਾਰ ਪੰਜਾਹ ਹਜ਼ਾਰ candidate ਖੜਾ ਕਰ ਦਿਓ। ਮੈਂ ਤੁਹਾਨੂੰ ਕਹਿ ਤਾ ਵੀ ਸਰਕਾਰਾਂ ਹਿੱਲ ਨਾ ਗਈਆਂ ਤਾਂ ਮੈਨੂੰ ਕਹਿ ਦੀਂ, ਇਲੈਕਸ਼ਨ ਕਮਿਸ਼ਨ ਹਿੱਲ ਨਾ ਗਿਆ ਤੇ ਮੈਨੂੰ ਕਹਿ ਦੀਂ। ਤੁਹਾਡੇ ਨਾਲੋਂ ਤਾਂ ਚੰਗਾ ਨੀਟੂ ਸ਼ਟਰਾਂ ਵਾਲਾ ਯਾਰ, ਜਿਹੜਾ ਆਏ ਵਾਰੀ ਲੜਦਾ ਤਾਂ ਹੈ ਨਾ। ਭਰੋ ਫਾਰਮ, ਪਿੰਡ ਦੇ ਵਿੱਚੋਂ ਵੀਹ ਵੀਹ ਮੁੰਡੇ ਭਰੋ ਫਾਰਮ, ਪੰਜਾਹ ਸੱਠ ਹਜ਼ਾਰ ਫਾਰਮ ਕਰ ਦਿਓ। ਇਹਨਾਂ ਨੂੰ ਪਤਾ ਲੱਗ ਜੇ ਜਦੋਂ ਵੋਟਾਂ ਪਵਾਉਣੀਆਂ ਹੋਣ ਨਾ, ਜਦੋਂ ਐਡਾ ਲੰਮਾ ਬੈਲਟ ਪੇਪਰ ਇਹਨਾਂ ਨੂੰ ਬਣਾਉਣਾ ਪਵੇ, ਭੈਣ ਜਿਹਨੇ ਸਟੰਪ, ਇਹਨਾਂ ਨੂੰ ਐ ਨਾ ਪਤਾ ਲੱਗੇ ਵੀ ਚੋਣ ਨਿਸ਼ਾਨ ਅਸੀਂ ਦਈਏ ਤੇ ਦਈਏ ਕੀ, ਇਹਨਾਂ ਨੂੰ ਐ ਨਾ ਪਤਾ ਲੱਗੇ। ਹਿਲਾ ਦਿਓ ਐ ਹਿੱਸੇ 'ਚ ਨਾ ਸਾਰੀਆਂ, ਮੈਂ ਨਾ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਹੀ ਵੋਟਾਂ ਹੋਣ। ਨਾ ਕੋਈ ਆਪਾਂ ਨੂੰ ਪੜ੍ਹਾਈ ਦੀ ਲੋੜ, ਨਾ ਕੋਈ ਆਪਾਂ ਨੂੰ, ਜੇਕਰ ਤੁਸੀਂ ਆਪਦਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਸੁਧਾਰਨਾ ਨਾ, ਤਾਂ ਵੀ MLA MP ਬਣ ਜਾਓ। ਇੱਕ ਵਾਰ ਇਹ ਤਜਰਬਾ ਕਰਕੇ ਵੇਖ ਲਓ, ਪੰਜਾਹ ਸੱਠ ਹਜ਼ਾਰ ਫਾਰਮ ਭਰ ਕੇ ਵੇਖ ਲਓ MLA ਦਾ, ਇਹਨਾਂ ਨੂੰ ਭਾਜੜਾਂ ਪੈ ਜਾਣ, ਇਹਨਾਂ ਤੋਂ ਫਾਰਮ ਨਾ ਭਰੇ ਜਾਣ।